ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਗਰਾਂਦ ਦਾ ਦਿਹਾੜਾ ਹੈ ਤੇ ਮੈਨੂੰ ਪਤਾ ਕਿ ਆਪਣੀਆਂ ਸਾਰੀਆਂ ਸੰਗਤਾਂ, ਹਰ ਇੱਕ ਮਨੁੱਖ ਇਹ ਚਾਹੁੰਦਾ ਹੁੰਦਾ ਹੈ ਕਿ ਮੈਂ ਸੰਗਰਾਂਦ ਦੇ ਦਿਹਾੜੇ ਤੇ ਜਾ ਕੇ ਗੁਰੂ ਸਾਹਿਬ ਨੂੰ ਨਤਮਸਤਕ ਹੋਵਾਂ। ਹਰ ਇੱਕ ਬੰਦਾ ਚਾਹੁੰਦਾ ਮੈਂ ਗੁਰਦੁਆਰੇ ਜਾਵਾਂ। ਤੇ ਮੈਂ ਇਹ ਕਹਿੰਦਾ ਹੁੰਦਾ ਕਿ ਜੇ ਆਪਾਂ ਗੁਰਦੁਆਰੇ ਗਏ ਆ, ਗੁਰੂ ਸਾਹਿਬ ਜੀ ਸਾਨੂੰ ਕੀ ਸੁਨੇਹਾ ਦੇ ਰਹੇ ਆ, ਆਪਾਂ ਉਹ ਸੁਨੇਹਾ ਜ਼ਰੂਰ ਲੈ ਕੇ ਆਈਏ। ਲੈ ਕੇ ਹੀ ਨਾ ਆਈਏ, ਉਹ ਸੁਨੇਹੇ ਨੂੰ ਆਪਾਂ ਆਪਣੇ ਪੱਲੇ ਬੰਨ੍ਹ ਕੇ ਜਿੰਨਾ ਕੁ ਬਚਿਆ ਹੋਇਆ ਜੀਵਨ ਆ, ਉਹ ਸੁਨੇਹੇ ਦੇ ਅਨੁਸਾਰ ਉਹਨੂੰ ਜਿਉਣ ਦਾ ਆਪਾਂ ਕੋਸ਼ਿਸ਼ ਕਰੀਏ, ਤਾਂ ਕਿ ਸਾਡਾ ਇਸ ਦੁਨੀਆ ਤੇ ਆਉਣਾ ਪਵਿੱਤਰ ਹੋ ਜੇ, ਇਸ ਦੁਨੀਆ ਤੇ ਆਉਣਾ, ਮੈਂ ਕਹਾਂ ਪ੍ਰਵਾਨ ਹੋ ਜੇ ਤੇ ਅਸੀਂ ਦੁਬਾਰਾ ਇਸ ਜਨਮ ਮਰਨ ਦੇ ਗੇੜ ਤੋਂ ਨਾ ਪਈਏ। ਤੇ ਗੁਰੂ ਸਾਹਿਬ ਜੀ ਅੱਜ ਮੱਘਰ ਦੇ ਮਹੀਨੇ 'ਚ ਸਾਨੂੰ ਕੀ ਸੁਨੇਹਾ ਦੇ ਰਹੇ ਹਨ, ਆਪਾਂ ਗੱਲਾਂ ਕਰਨੀਆਂ। ਗੁਰੂ ਪਾਤਸ਼ਾਹ ਜੀ ਕਹਿੰਦੇ, ਮੱਘਰ ਮਾਹੇ ਸੁਹੰਦੀਆਂ ਹਰ ਪਰ ਸੰਗ ਬੈਠੜੀਆਂ। ਗੁਰੂ ਪਾਤਸ਼ਾਹ ਜੀ ਕਹਿੰਦੇ, ਮੱਘਰ ਦੇ ਮਹੀਨੇ ਵਿੱਚ ਉਹ ਜੀਵ ਇਸਤਰੀਆਂ ਸੋਹਣੀਆਂ ਲੱਗਦੀਆਂ। ਕਿਹੜੀਆਂ ਜੀ? ਜਿਹੜੀਆਂ ਪ੍ਰਮਾਤਮਾ ਵਾਹਿਗੁਰੂ ਦੀ ਯਾਦ ਦੇ ਵਿੱਚ ਚੌਂਕੜਾ ਮਾਰ ਕੇ ਬੈਠਦੀਆਂ ਹਨ। ਉਹਦੀ ਯਾਦ ਵਿੱਚ ਭਾਵੇਂ ਉਹ ਚਾਹੇ ਇਕੱਲੀਆਂ ਹੀ ਬੈਠਦੀਆਂ ਹਨ, ਪਰ ਉਹਦੇ ਨਾਲ ਗੱਲਾਂ ਬਾਤਾਂ ਕਰਦੀਆਂ ਹਨ, ਆਪਣੇ ਯਾਨੀ ਆਪ ਨੂੰ ਪੜਤਾਲ ਕਰਦੀਆਂ ਹਨ, ਆਪਣੇ ਨਿੱਜ ਦੀ ਘੋਖਣਾ ਕਰਦੀਆਂ ਹਨ। ਉਹ ਜੀਵ ਇਸਤਰੀਆਂ ਸੋਹਣੀਆਂ ਲੱਗਦੀਆਂ। ਇੱਕ ਗੱਲ ਆਪਾਂ ਪੱਕਾ ਦੇਖੀ ਹੋਣੀ ਹੈ ਕਿ ਆਮ ਦੁਨਿਆਵੀ ਉਦਾਹਰਨ ਲਈਏ ਆਪਾਂ, ਐਗਜ਼ਾਮਪਲ ਹੈ, ਪਤੀ ਤੇ ਪਤਨੀ ਦਾ ਰਿਸ਼ਤਾ ਬਹੁਤ ਹੀ ਅਹਿਮੀਅਤ ਵਾਲਾ ਰਿਸ਼ਤਾ ਹੈ। ਤੇ ਜੇ ਦੋਨਾਂ ਦਾ ਆਪਸੀ ਚੰਗਾ ਇਤਫਾਕ ਤੇ ਪਿਆਰ ਹੋਵੇ, ਸਾਰੇ ਉਹਦੀ ਵਡਿਆਈ ਕਰਦੇ ਨੇ, ਕਹਿੰਦੇ ਯਾਰ ਬਹੁਤ ਵਧੀਆ ਜੋੜੀ ਹੈ, ਵਧੀਆ ਪਰਿਵਾਰ ਹੈ ਇਹਨਾਂ ਦਾ, ਆਪਾਂ ਕਹਿੰਦੇ ਹਾਂ। ਇਸੇ ਤਰ੍ਹਾਂ ਆਪਾਂ ਪ੍ਰਮਾਤਮਾ ਦੀਆਂ ਸਾਰੀਆਂ ਜੀਵ ਇਸਤਰੀਆਂ ਤੇ ਜੇ ਆਪਾਂ ਵਧੀਆ ਬਣਨਾ ਨਾ, ਜੇ ਅਸੀਂ ਕਹਾਉਣਾ ਕਿ ਅਸੀਂ ਵਧੀਆ, ਤੇ ਉਸ ਆਪਣੇ ਪਤੀ ਦੇ ਨਾਲ, ਪ੍ਰਮਾਤਮਾ ਪਤੀ ਦੇ ਨਾਲ, ਅਕਾਲ ਪੁਰਖ ਵਾਹਿਗੁਰੂ ਦੀ ਯਾਦ ਦੇ ਵਿੱਚ ਜੁੜ ਕੇ ਬੈਠਣਾ ਪਊਗਾ, ਉਹਦੇ ਨਾਲ ਪਿਆਰ ਪਾਉਣਾ ਪਊਗਾ। ਇਹ ਮੱਘਰ ਮਹੀਨੇ ਦੀ ਸੰਗਰਾਂਦ ਦਾ ਸੁਨੇਹਾ ਹੈ, ਸਾਰੇ ਜਣੇ ਪੱਲੇ ਬੰਨ੍ਹ ਲਿਓ ਇਹ ਗੱਲਾਂ ਨੂੰ। ਗੁਰੂ ਪਾਤਸ਼ਾਹ ਜੀ ਕਹਿੰਦੇ, ਤਿਨ ਕੀ ਸੋਭਾ ਕਿਆ ਗਨੀ ਜੇ ਸਾਹਿਬ ਮੇਲੜੀਆਂ। ਉਹਨਾਂ ਜੀਵ ਇਸਤਰੀਆਂ ਦੀ ਸੋਭਾ ਦੱਸੀ ਨਹੀਂ ਜਾਂਦੀ, ਵਡਿਆਈ ਦੱਸੀ ਨਹੀਂ ਜਾਂਦੀ। ਕਿੰਨਾਂ ਦੀ? ਜਿਹੜੀਆਂ ਪ੍ਰਮਾਤਮਾ ਦੀ ਯਾਦ ਦੇ ਵਿੱਚ ਬੈਠਦੀਆਂ ਹਨ, ਜਿਹੜੀਆਂ ਜੀਵ ਇਸਤਰੀਆਂ ਉਸ ਵਾਹਿਗੁਰੂ ਦੀ ਯਾਦ ਦੇ ਵਿੱਚ ਰੰਗੀਆਂ ਗਈਆਂ ਹਨ, ਉਹਨਾਂ ਦੀ ਸੋਭਾ ਦੱਸੀ ਨਹੀਂ ਜਾਂਦੀ। ਗੁਰੂ ਪਾਤਸ਼ਾਹ ਜੀ ਕਹਿੰਦੇ, ਤਨ ਮਨ ਮੌਲਿਆ ਰਾਮ ਸਿਉ ਸੰਗ ਸਾਧ ਸਹੇਲੜੀਆਂ। ਤੇ ਉਹਨਾਂ ਦਾ ਤਨ ਤੇ ਮਨ, ਮੌਲਿਆ ਹੁੰਦਾ ਖੇੜਾ, ਖੇੜਾ ਆ ਗਿਆ, ਰੰਗਿਆ ਗਿਆ, ਖਿੜ ਗਿਆ ਹੈ ਫੁੱਲ ਦੀ ਤਰ੍ਹਾਂ। ਆਪਾਂ ਦੇਖਦੇ ਹਾਂ ਨਾ, ਫੁੱਲ ਕਿੰਨਾ ਸੋਹਣਾ ਲੱਗਦਾ ਜਦੋਂ ਖੇੜੇ 'ਚ ਹੁੰਦਾ, ਖਿੜਿਆ ਵਾ ਹੁੰਦਾ, ਤੇ ਉਦੋਂ ਸੁਗੰਧ ਛੱਡਦਾ, ਕਿੰਨਾ ਸੋਹਣਾ ਫੁੱਲ ਲੱਗਦਾ। ਕਈ ਵਾਰੀ ਆਮ ਬੰਦੇ ਦੇਖਦੇ ਆਪਾਂ ਜਿਹੜੇ ਵਾਕਿੰਗ ਕਰਦੇ ਨਾ, ਉਹਨਾਂ ਨੂੰ ਕੁਦਰਤ ਦੇ ਨਾਲ ਬਹੁਤ ਜ਼ਿਆਦਾ ਪਿਆਰ ਹੁੰਦਾ, ਤੇ ਸੋਹਣੇ ਫੁੱਲਾਂ ਨੂੰ ਵੇਖ ਕੇ ਉਹਨਾਂ ਨੂੰ ਆਪਣਾ ਸਮਾਂ ਦਿੰਦੇ, ਉੱਥੇ ਖੜ ਜਾਂਦੇ ਆ। ਕਾਹਦੇ ਲਈ ਖੜਦੇ ਆ? ਉਹਨਾਂ ਦੀ ਸੁੰਦਰਤਾ ਦੇਖ ਕੇ, ਉਹਨਾਂ ਦੀ ਖੁਸ਼ਬੂ ਲੈਣ ਵਾਸਤੇ ਉੱਥੇ ਖੜੇ ਹੋ ਜਾਂਦੇ ਆ। ਪਰ ਉਹ ਜਿਹੜੀ ਸੁੰਦਰਤਾ ਫੁੱਲ ਤੇ ਜਿਹੜੀ ਉਹਦੀ ਖੁਸ਼ਬੂ ਆ, ਉਹ ਕਿਉਂ ਆ?
ਉਹ ਤਾਂ ਕਰਕੇ ਆ, ਉਹ ਆਪਣੇ ਮੂਲ ਦੇ ਨਾਲ ਜੁੜਿਆ ਹੋਇਆ ਹੈ, ਧਰਤੀ ਨਾਲ ਉਹਦੀ ਜੜ ਜੁੜੀ ਹੋਈ ਹੈ। ਤੇ ਆਪਣਾ ਮੂਲ ਕੀ ਹੈ ਜੀ? ਪਰਮਾਤਮਾ। ਗੁਰੂ ਪਾਤਸ਼ਾਹ ਜੀ ਕਹਿੰਦੇ, ਜਦੋਂ ਤੂੰ ਆਪਣੇ ਮੂਲ ਨਾਲ ਜੁੜੇਗਾ ਨਾ, ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਨ, ਹਰ ਜੀ ਤੇਰੇ ਨਾਲ ਹੈ ਗੁਰਮਤਿ ਰੰਗ ਮਾਨ। ਤੇ ਜਦੋਂ ਤੂੰ ਆਪਣੇ ਮੂਲ ਨਾਲ ਜੁੜੇਗਾ ਭਲਿਆ, ਤੇਰੇ ਮਨ ਤੇ, ਤੇਰੇ ਤਨ ਤੇ ਗੁਰੂ ਪਾਤਸ਼ਾਹ ਜੀ ਕਹਿੰਦੇ ਖੇੜਾ ਆਏਗਾ, ਖੇੜਾ, ਜਿਹਨੂੰ ਆਪਾਂ ਕਹਿੰਦੇ ਨਾ ਚਿਹਰਾ ਬੜਾ ਦਗਦਗਾ ਹੈ। ਆਪਾਂ ਖੇੜੇ ਕਿਵੇਂ ਲਿਆਉਣੇ ਚਾਹੁੰਦੇ ਅੱਜ ਕੱਲ੍ਹ? ਵੇਖਦੇ ਆ ਨਾ ਆਪਾਂ ਕਰੀਮਾਂ ਨਾਲ, ਸ਼ੈਂਪੂਆਂ ਨਾਲ, ਚੰਗੇ ਚੰਗੇ ਕੈਮੀਕਲਾਂ ਨੂੰ ਯੂਜ਼ ਕਰਦੇ ਕਾਹਦੇ ਲਈ? ਵੀ ਚਿਹਰੇ ਤੇ ਖੇੜਾ ਆਵੇ। ਉਹ ਨਹੀਂ, ਉਹ ਭਲਿਆ, ਤੇਰਾ ਗੁਰੂ ਤੈਨੂੰ ਕੀ ਸੁਨੇਹਾ ਦੇ ਰਿਹਾ, ਇਹ ਸੁਨੇਹੇ ਨੂੰ ਪੱਲੇ ਬੰਨ੍ਹ ਕੇ ਲੈ ਕੇ ਜਾ। ਗੁਰੂ ਕਹਿੰਦਾ ਤੂੰ ਆਪਣੇ ਮੂਲ ਦੇ ਨਾਲ ਜੁੜ ਕੇ ਰਹਿ, ਤੇਰੇ ਚਿਹਰੇ ਤੇ ਖੇੜਾ ਆਏਗਾ, ਤੇਰੇ ਮਨ ਤੇ ਤਨ ਤੇ ਖੇੜਾ ਆਏਗਾ, ਜਦੋਂ ਤੂੰ ਗੁਰਮੁਖਾਂ ਦੀ ਸੰਗਤ ਦੇ ਵਿੱਚ ਬੈਠ ਕੇ ਉਸ ਪਰਮਾਤਮਾ ਵਾਹਿਗੁਰੂ ਦੀ ਯਾਦ ਨਾਲ ਜੁੜੇਗਾ। ਅੱਗੇ ਪਾਤਸ਼ਾਹ ਜੀ ਕਹਿੰਦੇ, ਸਾਧ ਜਨਾਂ ਤੇ ਬਾਹਰੀ ਸੇ ਰਹਿਣ ਅਕੇਲੜੀਆਂ। ਤੇ ਜਿਹੜੀਆਂ ਜੀਵ ਇਸਤਰੀਆਂ ਪਰਮਾਤਮਾ ਦੀ ਯਾਦ ਵਿੱਚ ਨਹੀਂ ਬੈਠਦੀਆਂ, ਗੁਰਮੁਖਾਂ ਦੀ ਸੰਗਤ ਦੇ ਵਿੱਚ ਨਹੀਂ ਜਾਂਦੀਆਂ, ਉਹ ਇਕੱਲੀਆਂ ਰਹਿ ਜਾਂਦੀਆਂ ਹਨ। ਭਲਿਓ, ਇੱਕ ਗੱਲ ਤੁਸੀਂ ਪੱਕਾ ਜਾਣਦੇ ਹੋਵੋਗੇ, ਤੁਹਾਡਾ ਵੀ ਜ਼ਿੰਦਗੀ ਦਾ ਤਜਰਬਾ ਹੋਊਗਾ, ਜਿਹੜਾ ਬੰਦਾ ਇਕੱਲਾ ਰਹਿੰਦਾ ਉਹਨੂੰ ਦੁੱਖ ਜ਼ਿਆਦਾ ਲੱਗਦਾ। ਜੇ ਦੁੱਖ 2% ਆ ਨਾ, ਜਿਹੜਾ ਬੰਦਾ ਇਕੱਲਾ ਰਹੇਗਾ ਨਾ, ਉਹਨੂੰ ਉਹੀ 2% ਦੁੱਖ 6% ਹੋ ਕੇ ਤੰਗ ਕਰੇਗਾ। ਤੇ ਜੇ ਤੂੰ ਪ੍ਰਮਾਤਮਾ ਦੀ ਯਾਦ ਦੇ ਵਿੱਚ ਇਕੱਲਾ ਰਹਿ ਕੇ ਵੀ ਬੈਠੇਗਾ, ਆਪਣੇ ਨਿੱਜ ਦੇ ਨਾਲ ਜੁੜੇਗਾ, ਉਹਦੇ ਨਾਮ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰੇਗਾ, ਤਾਂ ਇਹ ਦੁੱਖ ਨੇੜੇ ਨਹੀਂ ਆਉਣਗੇ। ਗੁਰੂ ਪਾਤਸ਼ਾਹ ਜੀ ਇਹ ਤੈਨੂੰ ਮੱਘਰ ਦੇ ਮਹੀਨੇ ਦੀ ਸੰਗਰਾਂਦ ਤੇ ਸੁਨੇਹਾ ਦੇ ਰਹੇ, ਇਹਨੂੰ ਪੱਲੇ ਬੰਨ੍ਹ ਲਾ ਪੱਲੇ। ਗੁਰੂ ਪਾਤਸ਼ਾਹ ਜੀ ਕਹਿੰਦੇ, ਤਿਨ ਦੁੱਖ ਨਾ ਕਬੂ ਉਤਰੇ, ਸੇ ਜਮ ਕੇ ਵਸ ਪੜੀਆਂ। ਗੁਰੂ ਪਾਤਸ਼ਾਹ ਜੀ ਕਹਿੰਦੇ, ਜਿਹੜੀਆਂ ਜੀਵ ਇਸਤਰੀਆਂ ਇਕੱਲੀਆਂ ਰਹਿੰਦੀਆਂ ਹਨ, ਜਿਹੜੇ ਉਹਦੇ ਨਾਮ ਤੋਂ ਵਾਂਝੀਆਂ ਰਹਿੰਦੀਆਂ ਹਨ, ਜਿਹੜੀਆਂ ਜੀਵ ਇਸਤਰੀਆਂ ਪ੍ਰਮਾਤਮਾ ਦੀ ਯਾਦ ਦੇ ਵਿੱਚ ਨਹੀਂ ਬੈਠਦੀਆਂ, ਗੁਰੂ ਪਾਤਸ਼ਾਹ ਜੀ ਕਹਿੰਦੇ, ਤਿਨ ਦੁੱਖ ਨਾ ਕਬੂ ਉਤਰੇ, ਉਹਨਾਂ ਦਾ ਦੁੱਖ ਕਦੇ ਦੂਰ ਨਹੀਂ ਹੁੰਦਾ। ਸੇ ਜਮ ਕੇ ਵਸ ਪੜੀਆਂ। ਤੇ ਲਾਸਟ ਨੂੰ ਕੀ ਹੁੰਦਾ? ਉਹ ਜਮਾਂ ਦੇ ਅਧੀਨ ਹੋ ਜਾਂਦੀਆਂ ਹਨ, ਉਹਨਾਂ ਤੇ ਕਾਬੂ ਪਾ ਲੈਂਦੀਆਂ ਹਨ। ਜਮ ਵਿਕਾਰ ਉਹਨਾਂ ਨੂੰ ਆਪਣੇ ਕਾਬੂ ਕਰ ਲੈਂਦੇ ਹਨ। ਜੇ ਤੂੰ ਚਾਹੁੰਦਾ ਕਿ ਮੈਂ ਵਿਕਾਰਾਂ ਤੋਂ ਬਚਾਂ, ਤਾਂ ਪ੍ਰਮਾਤਮਾ ਦੀ ਯਾਦ ਦੇ ਵਿੱਚ ਤੈਨੂੰ ਬੈਠਣਾ ਪਊਗਾ। ਉਸ ਪਰਮਾਤਮਾ ਨੇ ਜਿਹਨੇ ਤੈਨੂੰ ਇਸ ਸ੍ਰਿਸ਼ਟੀ ਤੇ ਭੇਜਿਆ ਹੈ, ਉਹਦੀ ਯਾਦ ਵਿੱਚ ਰਹੇਗਾ, ਆਪਣੇ ਮੂਲ ਨਾਲ ਜੁੜ ਕੇ ਰਹੇਗਾ, ਤਾਂ ਖੁਸ਼ੀਆਂ ਵੰਡੇਗਾ, ਖੁਸ਼ੀਆਂ ਦੇ ਵਿੱਚ ਜੀਵੇਂਗਾ। ਗੁਰੂ ਪਾਤਸ਼ਾਹ ਜੀ ਕਹਿੰਦੇ ਆ, ਜਿਨੀ ਰਾਵਿਆ ਪ੍ਰਭ ਆਪਣਾ, ਸੇ ਦਿਸਨ ਨਿਤ ਖੜੀਆਂ। ਜਿਨ੍ਹਾਂ ਨੇ ਉਸ ਪ੍ਰਮਾਤਮਾ ਦੀ ਯਾਦ ਨੂੰ ਮੰਨਿਆ ਹੈ, ਜਿਨ੍ਹਾਂ ਨੇ ਉਸ ਪ੍ਰਮਾਤਮਾ ਦੇ ਨਾਮ ਨੂੰ ਮੰਨਿਆ ਹੈ, ਉਹ ਆਪਣੀ ਜ਼ਿੰਦਗੀ ਦੇ ਵਿੱਚ ਸਾਵਧਾਨ ਹੋ ਜਾਂਦੀਆਂ ਹਨ ਤੇ ਉਹ ਆਉਣ ਵਾਲੇ ਵਿਕਾਰਾਂ ਤੋਂ ਸੁਚੇਤ ਰਹਿੰਦੀਆਂ ਹਨ। ਉਹ ਵਿਕਾਰਾਂ ਤੋਂ, ਇਹ ਦੁਨਿਆਵੀ ਦੁੱਖਾਂ ਤੋਂ ਬਚ ਜਾਂਦੀਆਂ ਹਨ। ਗੁਰੂ ਪਾਤਸ਼ਾਹ ਜੀ ਕਹਿੰਦੇ ਅੱਗੇ, ਰਤਨ ਜਵੇਹਰ ਲਾਲ ਹਰ ਕੰਠ ਤਿੰਨਾਂ ਜੜੀਆਂ। ਗੁਰੂ ਪਾਤਸ਼ਾਹ ਜੀ ਕਹਿੰਦੇ, ਜਿਵੇਂ ਆਪਾਂ ਦੁਨਿਆਵੀ ਤੌਰ ਤੇ ਦੇਖਦੇ ਹਾਂ, ਉਹ ਬੀਬੀਆਂ ਬਹੁਤ ਖੁਸ਼ ਹੁੰਦੀਆਂ ਹਨ ਜਿਨ੍ਹਾਂ ਦੇ ਚੰਗੇ ਸੋਨੇ ਦੇ ਹਾਰ ਪਾਏ ਹੋਣ, ਚੰਗੇ ਗਹਿਣੇ ਪਾਏ ਹੋਣ। ਉਹਨਾਂ ਨੂੰ ਇੱਕ ਮਨ ਦੇ ਤੌਰ ਤੇ ਇੱਕ ਖੁਸ਼ੀ ਹੁੰਦੀ ਵੀ ਮੇਰੇ ਕੋਲ ਇੰਨੇ ਗਹਿਣੇ ਪਾਏ ਆ। ਪਰ ਇੱਕ ਗੱਲ ਯਾਦ ਰੱਖਿਓ, ਉਹ ਖੁਸ਼ੀ ਕਦੇ ਨਾ ਕਦੇ ਜਾ ਕੇ ਫਿੱਕੀ ਪੈ ਜਾਂਦੀ। ਕਿਉਂ? ਜਿੱਦੇ ਗਵਾਂਢਣ ਨੇ ਤੇਰੇ ਨਾਲੋਂ ਜ਼ਿਆਦੇ ਚਾਰ ਗਹਿਣੇ ਪਹਿਨ ਲਏ ਨਾ, ਉਹਦੇ ਉਹ ਤੇਰੀ ਖੁਸ਼ੀ ਫਿੱਕੀ ਹੋ ਜਾਏਗੀ। ਪਰ ਗੁਰੂ ਪਾਤਸ਼ਾਹ ਜੀ ਕਹਿੰਦੇ, ਜਿਨ੍ਹਾਂ ਨੇ ਉਸ ਪਰਮਾਤਮਾ ਦੇ ਨਾਮ ਦੇ ਗਹਿਣੇ ਪਾ ਲਏ, ਉਹਦੇ ਨਾਮ ਰੂਪੀ ਦੇ ਗਹਿਣੇ ਪਾ ਲਏ, ਨਾਮ ਦੇ ਨਾਲ ਸ਼ਿੰਗਾਰਿਆ ਗਿਆ, ਉਹ ਖੁਸ਼ੀ ਹਮੇਸ਼ਾ ਰਹੇਗੀ ਤੇਰੀ ਜ਼ਿੰਦਗੀ ਦੇ ਵਿੱਚ, ਕਦੇ ਫਿੱਕੀ ਨਹੀਂ ਪਵੇਗੀ। ਗੁਰੂ ਪਾਤਸ਼ਾਹ ਜੀ ਕਹਿੰਦੇ, ਰਤਨ ਜਵੇਹਰ ਲਾਲ ਹਰ ਕੰਠ ਤਿੰਨਾਂ ਜੜੀਆਂ, ਜਿਨ੍ਹਾਂ ਨੇ ਆਪਣੇ ਕੰਠ ਦਾ ਸ਼ਿੰਗਾਰ ਬਣਾ ਲਿਆ, ਗਲੇ ਦਾ ਹਾਰ ਬਣਾ ਲਿਆ। ਕਿਹਨੂੰ ਜੀ? ਗੁਰੂ ਦੇ ਸ਼ਬਦ ਨੂੰ। ਨਾਨਕ ਬਾਂਸੇ ਧੂੜ ਤਿਨ ਪ੍ਰਭ ਸਰਨੀ ਦਰ ਪੜੀਆਂ। ਗੁਰੂ ਨਾਨਕ ਦੇਵ ਜੀ ਕਹਿੰਦੇ, ਮੈਂ ਉਹਨਾਂ ਦੇ ਚਰਨਾਂ ਦੀ ਧੂੜ ਮੰਗਦਾ ਹਾਂ ਜਿਹੜੇ ਗੁਰੂ ਦੇ ਦਰ ਤੇ ਪੈ ਗਏ ਹਨ, ਜਿਹੜੇ ਗੁਰੂ ਦੇ ਨਾਮ ਦੀ ਯਾਦ ਦੇ ਵਿੱਚ ਬੈਠਦੇ ਹਨ, ਉਹਦੇ ਨਾਮ ਦੇ ਨਾਲ ਰੰਗੇ ਗਏ ਹਨ। ਮੱਘਰ ਪ੍ਰਭ ਅਰਾਧਨਾ ਬਹੁੜ ਨਾ ਜਨਮੜੀਆਂ। ਮੱਘਰ ਮਹੀਨੇ ਦੇ ਵਿੱਚ ਜਿਹੜੇ ਗੁਰੂ ਪਾਤਸ਼ਾਹ ਉਸ ਪਰਮਾਤਮਾ ਵਾਹਿਗੁਰੂ ਦੀ ਯਾਦ ਵਿੱਚ ਬੈਠਦੇ ਹਨ, ਉਹਦੇ ਨਾਮ ਦੇ ਰੂਪ ਦੇ ਵਿੱਚ ਰੰਗੇ ਗਏ ਹਨ, ਗੁਰੂ ਪਾਤਸ਼ਾਹ ਜੀ ਕਹਿੰਦੇ ਉਹਨਾਂ ਦਾ ਮੁੜ ਜਨਮ ਨਹੀਂ ਹੁੰਦਾ। ਤੇ ਭਲਿਓ, ਜਿਨ੍ਹਾਂ ਦਾ ਮੁੜ ਜਨਮ ਨਹੀਂ ਹੁੰਦਾ, ਫਿਰ ਉਹਨਾਂ ਦਾ ਮੁੜ ਮਰਨ ਵੀ ਨਹੀਂ ਹੁੰਦਾ। ਤੇ ਜੇ ਤੁਸੀਂ ਚਾਹੁੰਦੇ ਹੋ ਕਿ ਸਾਡਾ ਇਸ ਧਰਤੀ ਤੇ ਆਉਣਾ ਸਫਲ ਹੋ ਜੇ, ਜੇ ਤੁਸੀਂ ਚਾਹੁੰਦੇ ਹੋ ਸਾਡਾ ਜੀਵਨ ਪ੍ਰਵਾਨ ਹੋ ਜੇ, ਤੇ ਅੱਜ ਆਪਾਂ ਮੱਘਰ ਦੇ ਮਹੀਨੇ ਤੋਂ ਜੇ ਨਹੀਂ ਕਿਸੇ ਨੇ ਅਜੇ ਤੱਕ ਗੁਰੂ ਦੀ ਗੱਲ ਮੰਨੀ, ਤੇ ਆਉਣ ਵਾਲਾ ਜੀਵਨ ਨਾ ਤੇਰਾ ਅਜਾਈਂ ਚਲਿਆ ਜਾਵੇ। ਆ ਮੱਘਰ ਦੇ ਮਹੀਨੇ ਗੁਰੂ ਪਾਤਸ਼ਾਹ ਜੀ ਨੇ ਤੈਨੂੰ ਸੁਨੇਹਾ ਦਿੱਤਾ ਕਿ ਤੂੰ ਉਸ ਪਰਮਾਤਮਾ ਦੀ ਯਾਦ ਦੇ ਵਿੱਚ ਬੈਠਾ ਕਰ, ਆਪਣੇ ਮੂਲ ਦੇ ਨਾਲ ਜੁੜ ਜਾ। ਜੇ ਤੂੰ ਚਾਹੁੰਦਾ ਮੇਰੇ ਮਨ ਤੇ ਤਨ ਤੇ ਖੇੜਾ ਆਵੇ, ਜੇ ਤੂੰ ਚਾਹੁੰਦਾ ਮੇਰਾ ਜੀਵਨ ਆਨੰਦਮਈ ਬਣ ਜਾਵੇ, ਤਾਂ ਆਪਣੇ ਮੂਲ ਦੇ ਨਾਲ ਜੁੜਨਾ ਪਵੇਗਾ। ਪਾਤਸ਼ਾਹ ਜੀ ਕਹਿੰਦੇ ਆ, ਉਹੀ ਜੀਵ ਇਸਤਰੀਆਂ ਸੋਹਣੀਆਂ ਲੱਗਦੀਆਂ ਹਨ ਜਿਹੜੀਆਂ ਆਪਣੇ ਮੂਲ ਦੀ ਯਾਦ ਦੇ ਵਿੱਚ ਬੈਠਦੀਆਂ ਹਨ। ਭਲਿਓ, ਆਪਾਂ ਪਵਿੱਤਰ ਦਿਹਾੜਾ ਕਰਕੇ ਗੁਰਦੁਆਰਿਆਂ 'ਚ ਜਾਂਦੇ ਆ, ਪਰ ਇੱਕ ਗੱਲ ਯਾਦ ਰੱਖਿਓ, ਗੁਰੂ ਪਾਤਸ਼ਾਹ ਜੀ ਨੇ ਕਿਹਾ, ਪਵਿੱਤਰ ਤਾਂ ਹੈ ਜੇ ਤੂੰ ਗੁਰੂ ਦੇ ਨਾਮ ਦੇ ਨਾਲ ਜੁੜਦਾ, ਜੇ ਤੂੰ ਗੁਰਬਾਣੀ ਨੂੰ ਸੁਣ ਕੇ ਆਪਣੇ ਪੱਲੇ ਬੰਨ੍ਹ ਕੇ ਲੈ ਕੇ ਜਾਨਾ, ਉਹ ਵਿਚਾਰਾਂ ਨੂੰ ਆਪਣੇ ਜੀਵਨ ਦੇ ਵਿੱਚ ਅਪਣਾਉਣਾ, ਤਾਂ ਤੇਰੇ ਲਈ ਪਵਿੱਤਰ ਆ। ਗੁਰੂ ਪਾਤਸ਼ਾਹ ਜੀ ਕਹਿੰਦੇ, ਸਫਲ ਮੂਰਤ ਸਫਲਾ ਘੜੀ ਜਿਤ ਸੱਚੇ ਨਾਲ ਪਿਆਰ। ਨਹੀਂ ਤਾਂ ਜਿੱਦਾਂ ਦਾ ਪਹਿਲਾਂ ਦਾ ਦਿਨ ਬੀਤਿਆ, ਉਦਾਂ ਦਾ ਇਹ ਵੀ ਦਿਨ ਆ। ਕੋਈ ਦਿਨ ਪਵਿੱਤਰ ਤੇ ਅਪਵਿੱਤਰ ਨਹੀਂ ਆ। ਇਹ ਕਦੋਂ ਹੁੰਦੇ ਆ ਪਵਿੱਤਰ ਤੇ ਪਵਿੱਤਰ? ਜਦੋਂ ਅਸੀਂ ਪਰਮਾਤਮਾ ਦੇ ਨਾਮ ਨਾਲੋਂ, ਉਹਦੀ ਯਾਦ ਨਾਲੋਂ ਟੁੱਟ ਜਾਂਦੇ ਤਾਂ ਸਾਡੇ ਲਈ ਇਹ ਦਿਨ ਭੈੜਾ ਹੈ, ਤੇ ਜੇ ਅਸੀਂ ਉਹਦੀ ਯਾਦ ਦੇ ਵਿੱਚ ਗੁਜ਼ਾਰਾਂਗੇ ਤੇ ਸਾਡੇ ਲਈ ਪਵਿੱਤਰ ਹੈ। ਅੱਜ ਇੰਨੇ ਕੁ ਮੇਰੇ ਸੁਨੇਹੇ ਸੀ ਮੱਘਰ ਦੇ ਮਹੀਨੇ ਦੇ ਵਿੱਚ। ਟਾਈਮ ਬੜਾ ਘੱਟ ਮਿਲਦਾ ਹੁੰਦਾ, ਤੁਹਾਨੂੰ ਪਤਾ ਹੀ ਹੈ ਦਾਸ ਦੀ ਜਿਹੜੀ ਡਿਊਟੀ ਆ। ਤੇ ਸਰ ਅੱਜ ਮੈਂ ਵਰਦੀ ਦੇ ਵਿੱਚ ਹੀ ਮੈਂ ਚਾਹਿਆ ਕਿ ਮੱਘਰ ਮਹੀਨੇ ਦਾ ਇੱਕ ਸੰਗਰਾਂਦ ਦਾ ਸੁਨੇਹਾ ਮੈਂ ਜ਼ਰੂਰ ਦੇਵਾਂ ਆਪਣੇ ਪਿਆਰਿਆਂ ਨੂੰ। ਤੇ ਮੈਨੂੰ ਤੁਹਾਡੇ ਤੋਂ ਉਮੀਦ ਆ, ਤੁਸੀਂ ਗੁਰੂ ਦੀਆਂ ਗੱਲਾਂ ਨੂੰ ਆਪਣੇ ਪੱਲੇ ਬੰਨ੍ਹ ਕੇ ਜਾਇਓ, ਮੇਰੀਆਂ ਗੱਲਾਂ ਨੂੰ ਛੱਡ ਦਿਓ। ਹੋਈ ਗਲਤੀਆਂ ਤੋਂ ਮੈਨੂੰ ਬਖਸ਼ ਦੇਣਾ, ਗੁਰੂ ਆਪ ਬਖਸ਼ਣਹਾਰ ਹੈ। ਖਿਮਾ ਦੇ ਜਾਚਕ ਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।